ਇਹ ਨਾ ਥੋੜ੍ਹੇ ਕੁ ਦਿਨ ਪਹਿਲਾਂ ਆਪਾਂ ਨਾ ਇੱਥੇ ਕੰਮ ਕਰਦੇ ਪਏ ਸੀ ਤੇ ਨਾ ਤਿੰਨ ਕੁ ਚਾਰ ਜਣੇ ਮੁੰਡੇ ਆਏ ਤੇ ਉਹਨਾਂ ਦਾ ਆਰਡਰ ਦਿੱਤਾ ਉਹਨਾਂ ਨੇ ਖਾ ਪੀ ਕੇ, ਤੇ ਅਸੀਂ ਪੈਸੇ ਮੰਗੇ। ਮੇਰੀ ਵਾਈਫ ਬੈਠੇ ਸੀ ਇੱਥੇ, ਉਹਨਾਂ ਨੇ ਪੈਸੇ ਮੰਗੇ, ਥੋੜ੍ਹੀ ਬਦਤਮੀਜ਼ੀ ਜਿਹੀ ਕੀਤੀ ਉਹਨਾਂ ਨੇ। ਤੇ ਜਦੋਂ ਆਪਾਂ ਉਹਨਾਂ ਨੂੰ ਕਿਹਾ ਵੀ ਤੁਸੀਂ ਨਹੀਂ ਪੈਸੇ ਦੇਣੇ, ਤੁਸੀਂ ਜਾਓ, ਇੰਨੀ ਗੱਲ ਕਹੀ ਆ ਤੇ ਇਹ ਮੁੰਡੇ ਤੋਂ ਪਿੱਛੋਂ ਦੀ ਆਣ ਕੇ ਤੇ ਇਹ ਮੁੰਡਾ ਸਿਰ ਸੁਰ ਪਾੜ ਕੇ ਬਹੁਤ ਸੱਟ ਲੱਗ ਗਏ ਆ। ਤੇ ਅਸੀਂ ਥਾਣੇ ਵੀ ਦੋ ਵਾਰੀ ਦਰਖਾਸਤ ਦਿੱਤੀ ਆ, ਤੇ ਇੱਕ ਵਾਰੀ ਇਹਦੇ ਵੱਲੋਂ ਦਿੱਤੀ ਸੀ, ਮੁੰਡੇ ਦੇ ਵੀ ਸਿਰ ਸੁਰ ਪਾੜ ਕੇ। ਇੱਕ ਵਾਰੀ ਮੈਨੂੰ ਫੇਰ ਧਮਕੀਆਂ ਦਿੰਦੇ ਵੀ ਤੈਨੂੰ ਗੋਲੀਆਂ ਮਾਰ ਦੇਣੀ, ਇੱਦਾਂ ਕਰ ਦੇਣਾ। ਤੇ ਦੋ ਦਰਖਾਸਤਾਂ ਥਾਣੇ ਦਿੱਤੀਆਂ, ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ। ਤੇ ਅੱਜ ਬੀਤੀ ਰਾਤ ਆ ਥੋੜ੍ਹੇ ਦਿਨ ਅਹ, ਆਣ ਕੇ ਅਸੀਂ ਦੁਕਾਨ ਖੋਲ੍ਹੀ ਆ ਤੇ ਵੇਖਿਆ ਤੇ ਅੰਦਰ ਅੱਗ ਲੱਗੀ। ਜਾਣ ਬੁੱਝ ਕੇ ਅੱਗ ਲਾਈ, ਹਰੇਕ ਚੀਜ਼ ਕੱਲੀ ਕੱਲੀ ਸਾੜ ਕੇ ਗਏ, ਲੱਗ ਖਲੋ ਗਏ, ਕੋਈ ਮਤਲਬ ਸਾਰਾ ਕੁਛ ਨਹੀਂ ਬਚਿਆ, ਸਾਰੀ ਦੁਕਾਨ ਸੜ ਕੇ ਸਵਾਹ ਹੋ ਗਈ ਹੈ। ਪੰਜ ਸੱਤ ਲੱਖ ਦਾ ਸਮ- ਸਾਰਾ ਟੋਟਲ ਹੀ ਸੜ ਗਿਆ। ਓਵਨ ਹੀ ਵੱਡੇ, ਪੀਜ਼ਾ ਓਵਨ ਵੱਡੇ ਹੀ, ਮਾਈਕ੍ਰੋਵੇਵ ਹੀ ਵੱਡੇ, ਫਰਾਇਰ ਹੀ ਵੱਡੇ, ਫਰਿੱਜ ਹੀ, ਏਸੀ ਹੀ, ਕੈਂਡੀਆਂ ਹੀ, ਪੱਖੇ ਹੀ, ਏਸੀ ਸੀ, ਸਾਰਾ ਕੁਛ ਮਤਲਬ ਸਾਰਾ ਕੁਛ ਹੀ ਸਵਾਹ ਹੋ ਗਿਆ ਜੀ।
ਡਿਜ਼ਾਈਨ ਮਰੇ ਲਾਏ ਆਪਣਾ, ਉਹ ਵੀ ਸੜ ਗਏ ਸਰ।
ਉਹਨਾਂ ਵਾਈਫ ਬੈਠੇ ਸੀ, ਉਦੋਂ ਥੋੜ੍ਹੀ ਮਖੌਲਬਾਜ਼ੀ ਕੀਤੀ ਉਹਨਾਂ ਨੇ, ਅਸੀਂ ਹਟਾਇਆ ਤੇ ਇਹਦੇ ਪਿੱਛੇ ਦੇ ਮੁੰਡੇ ਦੇ ਗਲ ਪੈ ਗਏ, ਮੇਰੇ ਸੱਟ ਪੇਟ ਲੱਗ ਗਏ। ਅਸੀਂ ਥਾਣੇ ਦੋ ਦਰਖਾਸਤਾਂ ਦਿੱਤੀਆਂ, ਉਸ ਤੋਂ ਬਾਅਦ ਵੀ ਕੋਈ ਸਰ ਅਸੀਂ ਜਾਂਦੇ ਰਹੇ ਹਾਂ, ਜਾ ਕੇ ਬਹਿ ਕੇ ਆਏ ਨੇ ਰਹੇ, ਬਹਿ ਕੇ ਆਏ ਨੇ, ਕੋਈ ਸੁਣਵਾਈ ਨਹੀਂ ਕੀਤੀ। ਹਾਰ ਕੇ ਹੀ ਜਾਣਾ ਛੱਡਿਆ ਤੇ ਅੱਜ ਸਾਰਾ ਆਹ ਕੰਮ ਹੋ ਗਿਆ।
ਸਰ ਕਹਿੰਦਾ ਵੀ ਜੇ ਉਦੋਂ ਸੁਣਵਾਈ ਹੁੰਦੀ ਤੁਹਾਡੀ
ਤੇ ਹਾਂਜੀ, ਜੇ ਉਦੋਂ ਸੁਣਵਾਈ ਹੋਈ ਹੁੰਦੀ ਤਾਂ ਨੱਥ ਉਹ ਸਾਰੇ ਕਿੱਦੇ ਘੁੰਮਦੇ ਰਹਿੰਦੇ ਆ ਇਦਾਂ ਹੀ। ਫੇਰ ਕਹਿੰਦੇ ਆ ਵੀ ਉਹਨਾਂ ਨੇ ਸਾਡਾ ਜਿੱਥੇ ਖਲੋਂਦੇ ਨਿਕਲ ਕੇ ਲਵ ਨੇ ਕੀ ਕਰ ਲਿਆ ਸਾਡਾ, ਉਹ ਫੇਰ ਚੌੜੇ ਘੁੰਮਦੇ ਤੇ ਸਾਨੂੰ ਫੇਰ ਸਰ ਧਮਕੀ ਦਿੰਦੇ ਆ। ਤੇ ਸਾਨੂੰ ਫੇਰ ਤਾਂ ਕੋਈ ਡਰ ਲੱਗਦਾ, ਅਸੀਂ ਥਾਣੇ ਜਾਂਦੇ ਆ, ਪਰ ਥਾਣੇ ਜਾ ਕੇ ਕੋਈ ਸੁਣਵਾਈ ਨਹੀਂ ਹੁੰਦੀ ਅੱਗੋਂ। ਸਰ ਮੰਗ ਇਨਸਾਫ ਹੀ ਹੈ, ਤੁਹਾਡੇ ਸਾਹਮਣੇ ਇੰਨਾ ਨੁਕਸਾਨ ਹੋ ਗਿਆ। ਮੈਂ ਤਾਂ ਇੱਦਾਂ ਲੋਕਾਂ ਕੋਲ ਪੈਸੇ ਫੜ ਫੜ ਕੇ ਕੰਮ ਸ਼ੁਰੂ ਕੀਤਾ ਸੀ, ਕਰਜ਼ਾ ਚੁੱਕ ਕੇ ਕੰਮ ਸ਼ੁਰੂ ਕੀਤਾ ਸੀ, ਹੁਣ ਸਾਰਾ ਨੁਕਸਾਨ ਹੋ ਗਿਆ। ਮੇਰੇ ਕੋਲ ਤਾਂ ਕੁਛ, ਮੈਂ ਤਾਂ ਕਾਹੇ ਜੋਗਾ ਵੀ ਨਹੀਂ ਰਿਹਾ ਹੁਣ।
ਇਹਨਾਂ ਵੱਲੋਂ ਕੁਝ ਦਿਨ ਮਤਲਬ ਪਹਿਲਾਂ ਇੱਕ ਦਰਖਾਸਤ ਦਿੱਤੀ ਸੀ ਵੀ ਅਸੀਂ ਦੁਕਾਨ ਤੇ ਕੰਮ ਕਰ ਰਹੇ ਸੀ। ਆਕਾਸ਼ ਨਾਂ ਦਾ ਮੁੰਡਾ ਇੱਕ, ਦੋ ਦੇ ਨਾਲ ਹੋਰ ਸਾਥੀ ਨੇ, ਉਹਨਾਂ ਨੇ ਦੁਕਾਨ ਤੇ ਸ- ਮਤਲਬ ਸਾਡੀ ਲੜਕੀ ਨੂੰ ਮਜ਼ਾਕ ਕੀਤੇ ਤੇ ਮਤਲਬ ਸ- ਆਪਣੇ ਮੇਰੇ ਸੱਟ ਵੀ ਆਪਣੇ ਮਾਰੀ ਸਿਰ ਵਿੱਚ, ਸਿਰ 'ਤੇ ਸੱਟ ਮਾਰੀ ਤੇ ਫਿਰ ਇਹਨਾਂ ਮੈਡੀਕਲ ਲਿਆ ਜੀ ਤੇਈ ਦਾ ਮੈਡੀਕਲ ਐਕਸ ਰਿਪੋਰਟ ਮੈਂ ਕਿਹਾ ਨਹੀਂ ਅਜੇ ਇਹਨਾਂ ਦੀ ਆਈ। ਤੇ ਉਹਦੇ ਸੰਬੰਧ ਵਿੱਚ ਮੈਂ ਉਹਨਾਂ ਦੇ ਘਰ ਆਪ ਗਿਆ, ਦੋਸ਼ੀਆਂ ਦੇ ਘਰ, ਦੋਸ਼ੀ ਘਰ ਨਹੀਂ ਮਿਲੇ। ਇੱਕ ਦਿਨ ਇਹਨਾਂ ਇਹਨਾਂ ਦੱਸਿਆ ਬਾਜ਼ਾਰ ਖੜਾ ਸੀ, ਬਾਜ਼ਾਰ ਗਏ ਤੇ ਬਾਜ਼ਾਰ ਵੇਖ ਕੇ ਪੁਲਿਸ ਨੂੰ ਵੇਖ ਕੇ ਤੇ ਉਹ ਭੱਜ ਗਿਆ। ਉਹਨਾਂ ਦੇ ਘਰਦਿਆਂ ਨੂੰ ਪੁੱਛਿਆ ਵੀ ਕਿੱਥੇ ਆ, ਉਹ ਕਹਿੰਦੇ ਜੀ ਸ- ਸਾਡੇ ਮੁੰਡੇ ਜਿਹੜੇ ਆ ਉਹ ਨਸ਼ਈ ਆ ਤੇ ਮ- ਘਰ ਨਹੀਂ ਆਉਂਦੇ, ਤੇ ਜਦੋਂ ਵੀ ਘਰ ਆਏ ਤਾਂ ਅਸੀਂ ਤੁਹਾਨੂੰ ਮਤਲਬ ਫੜਾ ਦਾਂਗੇ। ਅੱਜ ਹੁਣ ਥਾਣੇ ਗਏ, ਇਹਨਾਂ ਕਿਹਾ ਵੀ ਦੁਕਾਨ ਤੇ ਅੱਗ ਲੱਗੀ ਆ। ਮੈਂ ਆ ਕੇ ਮੌਕਾ ਦੇਖਿਆ ਵਾ, ਵਾਕਈ ਇਹਨਾਂ ਦੁਕਾਨ ਨੂੰ ਜਿਹੜੀ ਅੱਗ ਆ ਉਹ ਉਹ ਪ੍ਰੀ ਪਲਾਨਿੰਗ ਤਰੀਕੇ ਨਾਲ ਲਾਈ ਗਈ ਆ, ਕਿਉਂਕਿ ਜੇ ਉਦੋਂ ਲੱਗੀ ਹੁੰਦੀ ਤਾਂ ਤੇ ਆਪਣੇ ਕੋਈ ਚੀਜ਼ ਨਹੀਂ ਬਚਣੀ। ਤੇ ਜਿਸ ਤਰੀਕੇ ਨਾਲ ਅੱਗ ਲੱਗੀ ਆ, ਇਸ ਹਿਸਾਬ ਨਾਲ ਇਹ ਜਾਪਦਾ ਵੀ ਇਹ ਅੱਗ ਕਿਸੇ ਵਿਅਕਤੀ ਵੱਲੋਂ ਜਾਣ ਬੁੱਝ ਕੇ ਸ਼ਰਾਰਤ ਨਾਲ ਅੱਗ ਲਾਈ ਗਈ ਆ। ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜਿਨ੍ਹਾਂ ਨੂੰ ਇਸ- ਜਿਨ੍ਹਾਂ ਤੇ ਸ਼ੱਕ ਵਾ, ਜਿਨ੍ਹਾਂ ਹਾਂ ਦਰਖਾਸਤ ਇਹਨਾਂ ਦੀ ਆ ਗਈ ਮੇਰੇ ਕੋਲ ਆ, ਜਿਨ੍ਹਾਂ ਤੇ ਇਹ ਸ਼ੱਕ ਜ਼ਾਹਰ ਕਰਦੇ ਆ ਉਹਨਾਂ ਨੂੰ ਚੁੱਕ ਕੇ ਲਿਆ ਕੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬਣਦੀ ਉਹ ਉਹ ਕਰਦੇ ਆ।
ਇਹਨਾਂ ਵੱਲੋਂ ਇਹਨਾਂ ਵੱਲੋਂ ਦਰਖਾਸਤ ਦਿੱਤੀ ਗਈ ਆ।
ਕੁਝ ਨਹੀਂ ਵੇਖ ਗੱਲ ਹੋਈ,
ਇੱਕ ਮਿੰਟ, ਹੌਸਲਾ ਗੱਲ ਕਰੋ। ਉੱਥੇ ਏਸੀ।
ਹਾਂਜੀ, ਨਾ ਲੱਕੜੀ ਨੂੰ ਅੱਗ ਬੜੀ ਜਲਦੀ ਲੱਗਦੀ ਆ।
ਇਹ ਲੱਕੜ ਕਿੱਥੋਂ ਡਿੱਗੀ ਹੈ?
ਉੱਤੇ ਲੱਗੀ ਸੀ, ਸੀਲਿੰਗ ਤੇ ਡਿੱਗੀ ਸੀ।
ਇਹ ਜਿਹੜੀ ਉਹ ਸੀਲਿੰਗ ਲਾਈ ਹੁੰਦੀ।
ਹਾਂਜੀ।
ਹਾਂ, ਉਹ ਰੱਸੀਆਂ ਬੰਨੀਆਂ ਫਸੇ ਪਏ ਦੀਆਂ।
ਕੌਣ ਕੌਣ ਏਸੀ ਆ ਸੈਟੀਆਂ ਸਾਰੀ ਲੋ- ਆਹ ਦੂਜੀਆਂ ਵਾ ਤੇ ਤਦ ਪਿਘਲ ਜਾਣੀਆਂ ਇੱਥੇ।
ਪੱਖਾ ਕਿੱਥੇ ਲੱਗਾ ਆ? ਪਰ ਕਿੱਥੇ ਡਿੱਗੇ ਨੇ? ਇੰਨੀ ਖੜਗਾ ਪਰ ਤੇ ਉੱਥੇ ਡਿੱਗਣਾ ਸੀ।
ਮੋਮ ਨਹੀਂ, ਇਹ ਮੋਮ ਵੇਖੋ ਥੱਲੇ ਮਾਸਾ ਨਾ ਕੱਖ ਨਹੀਂ ਹੈਗਾ ਥੱਲੇ।
ਕੁਝ ਨਹੀਂ ਆ ਥੱਲੇ ਕੁਝ ਕਿਸੇ ਵੀ।
ਥੱਲੇ ਕੱਖ ਨਹੀਂ ਹੈਗਾ ਇਹ ਥੱਲੇ।
ਫਿਰ ਏਸੀ ਨੂੰ ਅੱਗ ਲਾਤੀ ਹੈ।
ਆਹ ਵੇਖ ਲਓ, ਆਹ ਬੂਟੇ।
ਥੱਲੇ ਕੱਖ ਨਹੀਂ ਹੋਇਆ ਜੀ।
ਆਖੋ।
ਥੱਲੇ ਕੀ ਹੋਣਾ ਸੀ, ਉੱਪਰ ਪਤਾ ਪਤਾ
ਮਤਲਬ
ਮੋਮ ਹੋਵੇ ਮਾੜੀ ਮੋਟੀ।
ਲੱਗੀ ਹੋਣੀ ਹੈ ਨਾ ਉਹ ਪਲਾਸਟਿਕ
ਇਹ ਮਤਲਬ ਇਹਨਾਂ ਨੂੰ ਵੀ ਅੱਗ ਲੱਗੀ।
ਨਾ ਨਾ ਨਾ, ਕੁਝ ਹੋਇਆ ਹੀ ਨਹੀਂ ਇਹਨਾਂ ਨੂੰ ਤੇ।
ਜਿਹੜੀ ਅੱਗ ਲੱਗ ਗਈ।
ਆ ਲਾਗੇ ਟਰੇ ਪਈ, ਇਹਨਾਂ ਨੂੰ ਕੱਖ ਨਹੀਂ ਹੋਇਆ ਜੀ।
ਆਹ ਕਾਗਜ਼ ਪਏ ਵੇਖੋ, ਕਾਗਜ਼ ਪਏ ਰਾਤ ਦੇ ਏਦਾਂ ਹੀ।
ਇਹ ਵੀ ਆਇਆ ਕੋਈ ਸਮਾਨ।
ਮਤਲਬ ਤੁਹਾਡਾ ਕਹਿਣ ਦਾ ਭਾਵ ਵੀ ਇੱਥੇ ਖਲੋ ਕੇ ਅੱਗ ਲਾਈ ਗਈ ਹੈ।
ਅੱਗ ਲਾਈ ਹੈ ਜੀ, ਹਾਂਜੀ।
ਖਲੋ ਕੇ ਲਾਈ ਆ, ਲਾ ਕੇ ਲਾਈ ਆ ਏਸੀ। ਇਹ ਨਹੀਂ ਜੇ ਮੋਮ ਡਿੱਗਦੀ ਤੇ ਇੱਥੇ ਡਿੱਗਣੀ ਸੀ।
ਉਹ ਤਾਂ ਰੋਂਦੇ ਆ।
ਉਹ ਕਿਹਦੇ ਖਿਲਾਫ
ਦੋ ਦਰਖਾਸਤਾਂ ਦਿੱਤੀਆਂ ਸਰ।
ਇਹ ਏਸੀ ਏਸੀ ਤਾਂ ਪੁੱਟੇ।
ਹਾਂਜੀ, ਮੈਂ ਫੋਟੋਆਂ ਤੱਕ ਦਿੱਤੀਆਂ, ਨੰਬਰ ਤੱਕ ਨੰਬਰ ਤੱਕ ਨੰਬਰ ਤੱਕ ਦਿੱਤੇ ਥਾਣੇ।
ਇੱਕ ਏਸੀ
ਮੈਂ ਤੇ ਫੋਟੋਆਂ ਤੱਕ ਦਿੱਤੀਆਂ ਉਹਨਾਂ ਦੀਆਂ ਮੁੰਡਿਆਂ ਦੀਆਂ।
ਮੁੰਡਿਆਂ ਦੀ ਜਿਹੜੇ ਕਰ ਗਏ ਆ।
ਹਾਂਜੀ, ਆਹ ਮਹੱਲੇ ਦੇ।
ਕਿੱਥੋਂ ਦੇ ਇਹ?
ਹਾਂਜੀ, ਆਹ ਵੇਖੋ।
ਆ ਬੂਹਾ ਇਧਰੋਂ ਖੁੱਲ੍ਹਾ ਰਹਿੰਦਾ, ਇਧਰੋਂ ਇਧਰੋਂ ਦੀ ਆਏ, ਉੱਪਰੋਂ ਦੀ ਆਏ,
ਨਹੀਂ ਨਹੀਂ, ਬੰਦ ਰਹਿੰਦੇ ਜੀ ਹੁਣੇ। ਉਹ ਮੋੜਾ ਨਾ ਵੇਖੋ, ਇੱਧਰੋਂ ਦੀ ਆਓ। ਇੱਥੇ ਲਾਇਆ ਜੋਤ ਮੇਰਾ ਪੱਖਾ ਤੋੜ ਕੇ ਸੁੱਟਿਆ ਪਹਿਲਾਂ ਥੱਲੇ ਉਹਨਾਂ ਨੇ।
ਉਧਰੋਂ ਦੀ ਅੰਦਰ ਵੜੇ।
ਨਹੀਂ, ਸਿਲੰਡਰ ਕਿੱਥੇ ਸੀ?
ਔਰ ਉਹ ਪਿਆ ਸੀ ਉਦਾਂ ਜੇ ਅੱਗ ਜੋ ਉਦਾਂ ਲੱਗੀ ਨੀ, ਉਹਦੇ ਪਾੜ ਜਾਣਾ ਸਿਲੰਡਰ।
ਉਹਨੂੰ ਨਹੀਂ ਹੋਇਆ ਕੁਛ?
ਨਹੀਂ, ਸਿਲੰਡਰ ਸੁਲੰਡਰ ਬਚ ਕੇ ਖੜਿਆ ਤਾਂ ਨਹੀਂ ਕੁਝ ਵੀ?
ਨਹੀਂ ਨਹੀਂ,
ਤੁਹਾਡੇ ਹਿਸਾਬ ਨਾਲ ਵੀ
ਉਹ ਬੋਲੇ ਖੜੀ ਨਾ ਹੁਣ ਇਹਦੇ ਨੰਬਰ ਤੇਜ਼ ਆ ਗਏ।
ਅੱਗ ਲੱਗੀ ਤੇ ਫਿਰ ਸਭ ਕੁਛ ਸਕਦਾ। ਇਹਨਾਂ ਦਾ ਕਹਿਣ ਦਾ ਮਤਲਬ ਹੈ ਵੀ ਉਹ
ਇੱਕ ਜਿਹੜਾ ਉਹ ਅਭੀ ਮੁੰਡਾ ਵਾ, ਉਹ ਰਹਿੰਦਾ ਦੁ- ਡੋਂਗਰ ਇੱਧਰ ਇੱਧਰ ਕਿਚਨਾ ਮਹੱਲੇ ਦਾ ਵਾ। ਜਿਹੜੇ ਇੱਕ ਮੁੰਡਾ ਇੱਕ ਸਟੇਸ਼ਨ ਦਾ ਤੇ ਦੂਜੇ ਦਾ ਨਹੀਂ ਮੈਨੂੰ ਪਤਾ, ਉਹ ਨਾ ਉਹਦੇ ਨਾਲ ਹੀ ਹੁੰਦਾ ਇਹਨਾਂ ਦੇ।
ਅੱਛਾ, ਨਹੀਂ, ਇੱਕ ਆਕਾਸ਼ ਹੋ ਗਿਆ, ਇੱਕ ਆ
ਹਾਂਜੀ। ਕਾਸ਼ ਹੈਗਾ ਵਾ, ਅਹ ਸਰਕਾਰੀ ਹਸਪਤਾਲ ਹੈਗਾ ਨਾ, ਉਹਦੇ ਬਿਲਕੁਲ ਸਾਹਮਣੇ ਕਲੋਨੀ ਹੈ।
ਨਹੀਂ, ਜਿਹੜਾ ਥਾਣੇ ਲਾਗੇ ਘਰ ਆ ਉਹ ਨਹੀਂ, ਜਿਹਦਾ ਘਰ ਥਾਣੇ ਲਾਗੇ ਆ।
ਹਾਂਜੀ ਹਾਂਜੀ, ਅਭੀ ਅਭੀ ਉਹਦਾ ਨਾਮ, ਜਿਹੜਾ ਮਹੱਲੇ ਦੇ ਮਹੱਲੇ 'ਚ ਘਰ ਹੈਗਾ ਥਾਣੇ, ਉਹਦਾ ਘਰ ਉਧਰ ਆ ਉਧਰ।
ਉਹ ਜਦੋਂ ਮੈਂ ਫੋਨ ਕਰਦਾ ਰਿਹਾ ਵਾਂ, ਜਿਹੜਾ ਕਿੱਦਾਂ ਮੈਂ ਆ ਜਾਂਦਾ। ਉਹਨਾਂ ਨੂੰ ਮੁੜ ਕੇ ਅਸੀਂ ਫੜਦੇ ਬੜੀ ਕੋਸ਼ਿਸ਼ ਕੀਤੀ ਆ, ਬੜੇ ਬੰਦੇ ਭੇਜੇ ਆ, ਮੁੰਡਾ ਮੁੰਡਾ ਜਾਂਦਾ ਰਿਹਾ ਇੱਕ ਇਹਨਾਂ ਚੋਂ, ਉਹ ਜਾਂਦਾ ਰਿਹਾ ਮੁੰਡਾ।
ਮੈਂ ਜਾਂਦਾ ਰਹਿੰਦਾ।
ਤੇ ਇਹਨੂੰ ਮੈਂ ਕਿੱਧਰ ਵੀ ਜਿੱਥੇ ਕਿਤੇ ਮਿਲਦਾ ਨਾ ਕਿਤੇ ਬਾਜ਼ਾਰ ਤੋਂ ਤਾਂ ਉੱਥੇ ਵੀ ਇੱਕ ਸਾਈਡ ਤੇ ਹੋ ਜੀ, ਤੇ ਮੈਨੂੰ ਮੈਨੂੰ ਫੋਨ ਕਰ ਦੇ, ਮੈਂ ਉੱਥੋਂ ਚੁੱਕ ਲਿਆ ਕਰ।
ਸਹੀ ਗੱਲ ਹੈ। ਫੋਨ ਕਰਦੇ ਆ, ਚੁੱਕ ਲਾਂਗੇ।
ਅਸੀਂ ਤੇ ਸਾਡੀ ਕਿਚਨ 'ਚ,
ਭਾਜੀ ਚਲੋ ਮੁੰਡਾ
ਉਹ ਮੁੜ ਕੇ ਦੋ ਤਿੰਨ ਵਾਰੀ ਦੋ ਤਿੰਨ ਵਾਰੀ ਦੋ ਤਿੰਨ ਵਾਰੀ ਬੰਦੇ ਦੇ ਆਪਾਂ ਆਪਾਂ ਘਰ ਭੇਜੇ ਆ ਤੇ ਘਰੋਂ ਵੀ ਆਪਣੇ ਨੂੰ ਭੱਜ ਗਏ, ਨੂੰ ਪਤਾ ਮਤਲਬ ਫੜ ਲਈ ਜਾਂਦੇ।
ਮੈਂ ਸਾਡੀ ਕਿਚਨ 'ਚ ਰਹਿੰਦਾ ਵਾ। ਮੈਂ ਕਿਚਨ ਬਾਹਰ ਰਾਤ ਫਿਰੇ ਬਣਾ, ਰਾਤ ਨੂੰ ਨਿਕਲਣਾ ਬਾਹਰ।
ਕੋਈ ਨਹੀਂ, ਲਿਆਓ ਪਰਚੇ ਤੇ।